ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਵਿਚਕਾਰ ਬਾਈ ਭੂਰਾ ਢਾਬੇ ਤੋਂ ਤੇ ਬਾਈ ਬਿੱਲੂ ਆਨੰਦਪੁਰ ਵੀ ਭਰਾ ਪਹੁੰਚੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਪਟਾ ਲਾਲ ਜੇਤੂ ਹੈ ਜੀ। ਹੈਪੀ ਛੇਣੀ ਮਾਜਰਾ, ਗੁਰਪ੍ਰੀਤ ਡਡਿਆਣਾ, ਭਾਗ ਸਿੰਘ ਗੁੰਨੋ ਮਾਜਰਾ, ਟੌਮ ਸਰਪੰਚ ਠਾਣਾ ਦਾ ਕੁੱਤਾ ਮਾਲਵਾ ਕਿੰਗ ਚੇਤਰਾ 20 ਨੰਬਰ ਰੇਸ ਚੋਂ ਜੇਤੂ ਹੈ। ਲਿਆਓ ਜੀ 21 ਨੰਬਰ, 22 ਕਰੋ ਤਿਆਰ। ਹਰਪ੍ਰੀਤ ਮੰਗੇਵਾਲ, ਤੇਜੀ ਰਾਜਗੜ੍ਹ, ਦੀਪ ਧਰਮਗੜ੍ਹ ਦੀ ਕੁੱਤੀ ਕਾਇਆ ਕਾਲੀ ਦੇ ਪਟਾ ਲਾਲ। ਇਹਦਾ ਮੁਕਾਬਲਾ ਜੱਸ ਰਾਏਪੁਰ ਗਗਨ ਗੜਿਆਣਾ ਦਾ ਕੁੱਤਾ ਬਾਂਟੜ ਕਾਲੇ ਦੇ ਪਟਾ ਸਫੈਦ ਪਾ ਕੇ ਤਿਆਰੀ ਰੱਖਿਓ। ਛੱਡੋ ਜੀ 21 ਨੰਬਰ ਰੇਸ, ਪੋਸਟਮੈਨ ਕਾਲੇ ਦੇ ਪਟਾ ਲਾਲ ਤੇ ਬਲੈਕ ਮਿਲੀਅਨ ਕਾਲੇ ਦੇ ਪਟਾ ਸਫੈਦ ਪਾ ਕੇ ਲਿਆਓ ਜੀ। ਇਹ ਵੀ ਬਹੁਤ ਸੋਹਣੀ ਰੇਸ ਹੋਊਗੀ ਜੀ। ਦੋਨੇ ਜਾਨਵਰ ਵਧੀਆ ਖੇਡ ਮੇਲੇ ਦੇ ਜੇਤੂ ਹੈ ਜੀ, ਪੋਸਟਮੈਨ ਤੇ ਬਲੈਕ ਮਿਲੀਅਨ ਕਾਲਾ ਜੀ। ਹਾਂਜੀ ਸ਼ਿਕਾਰੀ ਭਰਾਵੋ, ਨੋਟ ਕਰਿਓ ਜੀ, ਤੀਜਾ ਰਾਊਂਡ ਨਾਲ ਦੀ ਨਾਲ ਹੋਊਗਾ ਜੀ। ਉਸ ਤੋਂ ਬਾਅਦ ਰੈਸਟ ਦੇਵਾਂਗੇ। ਤੀਜਾ ਰਾਊਂਡ ਨਾਲ ਦੀ ਨਾਲ ਸਟਾਰਟ ਹੋਊਗਾ। ਆਪਣੇ ਕੋਲ 28 ਰੇਸਾਂ ਨੇ, ਉਸ ਹਿਸਾਬ ਨਾਲ ਆਪਣੇ ਜਾਨਵਰ ਤਿਆਰ ਰੱਖਿਓ ਜੀ। ਤੀਜਾ ਰਾਊਂਡ ਆ ਜਿਹੜਾ ਨਾਲ ਦੀ ਨਾਲ ਕਰਾਇਆ ਜਾਊਗਾ, ਆਪਣੇ ਜਾਨਵਰ ਤਿਆਰ ਰੱਖਿਓ। ਤੇ ਛੱਡੋ ਜੀ 21 ਨੰਬਰ ਰੇਸ। ਜਿਹੜੀ ਨੋ ਕੋਰਸ ਵਾਲੀ 13 ਨੰਬਰ ਵਾਲੀ ਰੇਸ ਹੈ ਜੀ, 22 ਨੰਬਰ ਰੇਸ ਤੋਂ ਬਾਅਦ ਭਜਾ ਦਿਓ ਜੀ। ਫੈਸਲਾ ਪੈਂਡਿੰਗ ਹੈ ਜੀ। ਜੇ ਡੋਰ ਦਾ ਸਵਾਦ ਆਇਆ ਤਾਂ ਮਿੱਤਰੋ ਤਾੜੀ ਮਾਰ ਦਿਓ। ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਦੋਨੇ ਜਾਨਵਰ ਵੱਡੇ ਖੇਡ ਮੇਲੇ ਦੇ ਜੇਤੂ ਹੈ ਜੀ, ਪੋਸਟਮੈਨ ਤੇ ਬਲੈਕ ਮਿਲੀਅਨ ਕਾਲਾ। ਦੇਖਿਓ ਜੀ, ਜੂਰੀ ਮੈਂਬਰ ਫੈਸਲਾ ਦਿਓ ਜੀ, ਫੈਸਲਾ ਪੈਂਡਿੰਗ ਹੈ। ਤੇ ਲਿਆਓ ਜੀ ਹੁਣ 22 ਨੰਬਰ ਰੇਸ ਤੇ 23 ਕਰੋ ਤਿਆਰ। ਜਗਜੀਤ ਸਿੰਘ ਲੱਖੋਵਾਲ, ਸਿੰਮਾ ਵਰਮਾ, ਨਵੀਂ ਕੈਨੇਡਾ, ਪ੍ਰਿੰਸ ਮੁੰਦੋ ਦਾ ਕੁੱਤਾ ਬੋਲਟ ਚਿੱਤਰ ਡੱਬੇ ਦੇ ਪਟਾ ਲਾਲ। ਇਹਦਾ ਮੁਕਾਬਲਾ ਪ੍ਰਭ ਮਹਿਰੌਲੀ, ਹੈਪੀ ਮਹਿਰੌਲੀ, ਸੱਜਣ ਸੰਧਵਾਂ, ਗਗਨ ਇਟਲੀ, ਅਮਰਵੀਰ ਰਤਨਗੜ੍ਹ ਦਾ ਕੁੱਤਾ ਡਬਲ ਡੋਜ਼ ਲਾਲ ਦੇ ਪਟਾ ਸਫੈਦ ਪਾ ਕੇ ਤਿਆਰੀ ਰੱਖਿਓ। ਲਿਆਓ ਜੀ ਹੁਣ 22 ਨੰਬਰ ਰੇਸ, ਕਾਲੀ ਦੇ ਪਟਾ ਲਾਲ ਤੇ ਵਾਂਟਡ ਕਾਲੇ ਦੇ ਪਟਾ ਸਫੈਦ ਪਾ ਕੇ ਲਿਆਓ ਜੀ। ਤੇ 22 ਨੰਬਰ ਰੇਸ ਤੋਂ ਬਾਅਦ 13 ਨੰਬਰ ਹੈ ਜਿਹੜਾ ਨੋ ਕੋਰਸ ਵਾਲੇ ਜਾਨਵਰ ਭਜਾ ਦਿਓ ਜੀ। ਬਲੈਕ ਕੀ ਇਹਦੇ ਪਟਾ ਲਾਲ ਤੇ ਫਰਨੈਂਡੋ ਵੈਲੀ ਦੇ ਪਟਾ ਸਫੈਦ ਪਾ ਕੇ ਇਹਨੂੰ 22 ਨੰਬਰ ਰੇਸ ਤੋਂ ਬਾਅਦ। 21 ਨੰਬਰ ਰੇਸ ਚੋਂ ਚਿੱਟਾ ਪਟਾ ਜੇਤੂ ਹੈ ਜੀ, ਨਵੀਂ ਕੈਨੇਡਾ, ਬੌਬੀ ਮੰਗਲੀ, ਸੋਨੀ ਪਾਂਗਲੀਆ, ਪ੍ਰਿੰਸ ਦਾ ਕੁੱਤਾ ਬਲੈਕ ਮਿਲੀਅਨ 21 ਨੰਬਰ ਰੇਸ ਚੋਂ ਜੇਤੂ ਹੈ। ਛੱਡੋ ਜੀ ਹੁਣ 22 ਨੰਬਰ ਰੇਸ ਤੇ ਇਸ ਤੋਂ ਬਾਅਦ ਨੋ ਕੋਰਸ ਵਾਲੇ ਜਾਨਵਰ ਤਿਆਰ ਰੱਖਿਓ ਜੀ।
ਉਹੀ ਮੁੰਡਾ ਇੱਥੇ ਬੈਠੇ ਤੇ ਉਹ ਆਹੀ ਤਾਂ ਗਿਆਨੀ ਆ।
ਫਿਰ ਕੈਲਕੂਲੇਟਰ ਮਾਰਿਆ ਦਿਮਾਗ ਤੇ ਮਾਰਿਆ, ਲੱਗਣਾ ਕਿੱਥੇ ਮੈਨੂੰ ਅੱਜ ਮੈਂ ਕਿਹਾ ਬਾਈ, ਮੈਂ ਕਿਹਾ ਬਾਈ।
ਗਾਲਾਂ ਕਰਦੇ ਰਹੇ ਬਈ, ਇਹਨਾਂ ਨੂੰ ਮਿਲੇ ਕਰ ਕਾਕਾ।
ਠੀਕ ਹੈ। ਫੈਸਲਾ ਪੈਂਡਿੰਗ ਹੈ ਜੀ, 22 ਨੰਬਰ ਰੇਸ ਦਾ ਫੈਸਲਾ ਪੈਂਡਿੰਗ ਹੈ ਵੀ, ਦੇਖਿਓ ਜੀ ਜੂਰੀ ਮੈਂਬਰ।
ਲਾਲ, ਲਾਲ ਜਿੱਤ ਗਿਆ।
ਨਹੀਂ ਤੇ ਝੂਠ ਮਾਰ ਕੁੱਤਾ।
ਲਾਲ ਅੱਗੇ।
ਨਹੀਂ, ਨਹੀਂ ਵੀਰੇ, ਝੂਠ ਮਾਰ।
22 ਨੰਬਰ ਰੇਸ ਦਾ ਫੈਸਲਾ ਪੈਂਡਿੰਗ ਹੈ, ਦੇਖਿਓ ਜੀ। ਤੇ ਲਿਆਓ ਜੀ 23 ਨੰਬਰ ਰੇਸ ਤੇ 24 ਕਰੋ ਜੀ ਤਿਆਰ। ਮਨਿੰਦਰ ਮੁੰਦੋ, ਜਸ਼ਨ ਮਹਿਰੌਲੀ, ਹੈਪੀ ਚੈੜੀਆਂ, ਸੰਤਾ ਬੜੌਦੀ ਦੀ ਕੁੱਤੀ ਸਕਾਰਪੀਓ ਦੇ ਪਟਾ ਲਾਲ। ਇਹਦਾ ਮੁਕਾਬਲਾ ਮਿੱਕੀ ਸਮਾਣਾ, ਤੀਰਥ ਚਤਾਮਲਾ ਦਾ ਕੁੱਤਾ ਛੋਟਾ ਬਾਹੁਬਲੀ ਕਾਲੇ ਦੇ ਪਟਾ ਸਫੈਦ ਪਾ ਕੇ ਤਿਆਰੀ ਰੱਖਿਓ। ਛੱਡੋ ਜੀ 23 ਨੰਬਰ ਰੇਸ। ਬੋਲਟ ਚੇਤਰੇ ਡੱਬੇ ਦੇ ਪਟਾ ਲਾਲ ਤੇ ਡਬਲ ਡੋਜ਼ ਲਾਲ ਦੇ ਪਟਾ।